ਆਹ ਮੇਰਾ ਪਾਸਪੋਰਟ ਸੀਗਾ, ਮੈਂ ਦਸਵੇਂ ਮਹੀਨੇ ਜਾਣਾ ਸੀ, ਦੋ ਤਰੀਕ ਨੂੰ ਫਲਾਈਟ ਸੀ ਮੇਰੀ। ਗੱਲਬਾਤ ਕੀ, ਘਰੇ ਲੜਾਈ, ਇਹਨੇ ਪਾਸਪੋਰਟ ਪਾੜ ਦਿੰਦੀ, ਮੈਂ ਨਹੀਂ ਜਾਣ ਦੇਣਾ।
ਹਾਂਜੀ, ਮੈਂ ਪਾੜਿਆ, ਮੈਂ ਝੂਠ ਨਹੀਂ ਬੋਲਦੀ।
ਕਤਲ, ਨਸ਼ਾ, ਚੋਰੀਆਂ, ਡਕੈਤੀਆਂ ਫਿਰੋਜ਼ਪੁਰ ਦੇ ਵਿੱਚ ਹੈ ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ। ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੁੰਨੇ ਹਾਂ, ਬਾਹਰ ਜਾਂਦੇ ਹਾਂ, ਤੇ ਫਿਰ ਜ- ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ, ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ।
ਕਾਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ ਡੇਢ ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਵਦੇ ਮਾਪਿਆਂ ਤੇ ਕਦੀ ਇੱਥੇ, ਕਦੀ ਮਾਪਿਆਂ ਤੇ ਕਦੀ ਇੱਥੇ।
ਦਸ ਦਿਨ ਪਹਿਲਾਂ ਦੁਬਈ ਤੋਂ ਘਰ ਵਾਪਸ ਆਇਆ ਸੀ ਪਤੀ ਤੇ ਉਸ ਦੇ ਵੱਲੋਂ ਘਰ ਵਾਪਸ ਆਉਂਦੇ ਸਾਰ ਹੀ ਨਿਊਜ਼ੀਲੈਂਡ ਦਾ ਵੀਜ਼ਾ ਲਗਵਾ ਲਿਆ ਗਿਆ। ਦੱਸਿਆ ਜਾ ਰਿਹਾ ਕਿ ਵਿਦੇਸ਼ ਜਾਣ ਤੋਂ ਜਿਵੇਂ ਹੀ ਪਤਨੀ ਨੇ ਰੋਕਿਆ ਤਾਂ ਘਰ ਦੇ ਵਿੱਚ ਲੜਾਈ ਪੈ ਗਈ, ਜਿਸ ਤੋਂ ਬਾਅਦ ਪਤਨੀ ਦੇ ਵੱਲੋਂ ਆਪਣੇ ਪਤੀ ਦਾ ਪਾਸਪੋਰਟ ਪਾੜ ਦਿੱਤਾ ਗਿਆ। ਜੀ ਹਾਂ, ਫਿਰੋਜ਼ਪੁਰ ਦੇ ਪਿੰਡ ਸੋਢੀ ਨਗਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪਤਨੀ ਦੇ ਵੱਲੋਂ ਦੁਬਈ ਤੋਂ ਆਏ ਪਤੀ ਦਾ ਪਾਸਪੋਰਟ ਪਾੜ ਦਿੱਤਾ ਗਿਆ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉਸਦਾ ਪਤੀ ਵਿਦੇਸ਼ ਦੇ ਵਿੱਚ ਜਾਵੇ। ਫਿਲਹਾਲ ਤੁਹਾਨੂੰ ਦੱਸਦੀ ਕਿ ਪਤੀ ਨੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਆਪਣੀ ਹੀ ਪਤਨੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਸਾਹਿਲ ਹੈ, ਸੋਢੀ ਨਗਰ ਦਾ।
ਸਾਹਿਲ, ਕਿੱਥੋਂ ਦਾ ਰਹਿਣ ਵਾਲਾ? ਤੇ ਕੀ ਗੱਲਬਾਤ ਹੋਈ?
ਗੱਲਬਾਤ ਕੀ, ਬਸ ਮੈਂ ਅਗਲੇ ਮਹੀਨੇ ਜਾਣਾ ਸੀ ਦੋ ਤਰੀਕ ਨੂੰ ਤੇ ਪੈਸੇ ਭਰੇ ਸੀ, ਸਾਰਾ ਕੁਝ ਖਰਾਬ ਹੋ ਗਿਆ ਸਭ ਕੁਝ।
ਕਿੱਥੇ ਜਾਣਾ?
ਮੈਂ ਜਾਣਾ ਸੀ ਨਿਊਜ਼ੀਲੈਂਡ।
ਪਹਿਲਾਂ ਕਿੱਥੋਂ ਆਏ?
ਪਹਿਲਾਂ ਦੁਬਈ ਤੋਂ ਆਇਆ ਸੀ ਮੈਂ, ਉੱਥੇ ਲਾ ਗਿਆ ਉੱਥੇ ਲਾ ਗਿਆ ਡੇਢ ਸਾਲ।
ਕਿੰਨੀ ਦੇਰ ਰਹਿ ਕੇ ਆਏ? ਡੇਢ ਸਾਲ।
ਹਾਂਜੀ।
ਤੇ ਹੁਣ ਨਿਊਜ਼ੀਲੈਂਡ ਦਾ ਲਵਾਇਆ?
ਹਾਂਜੀ ਹਾਂਜੀ।
ਤੇ ਕੀ ਗੱਲਬਾਤ ਹੈ ਪਾਸ
ਗੱਲਬਾਤ ਕੀ, ਘਰੇ ਲੜਾਈ, ਇਹਨੇ ਪਾਸਪੋਰਟ ਪਾੜ ਦਿੰਦੀ, ਮੈਂ ਨਹੀਂ ਜਾਣ ਦੇਣਾ। ਤੇ ਮੇਰੀ ਬਸ ਇਹੋ ਹੀ ਹੈ ਕਿ ਬਸ ਮੇਰੀ ਕਾਰਵਾਈ ਜੋ ਜੋ ਬਣਦੀ ਬਸ ਕਰਨਾ।
ਕਿੰਨੀ ਮੁਸ਼ਕਲ ਨਾਲ ਬਣਵਾਇਆ
ਬੰਦ ਕਿ ਮਾਂ ਦੀ ਰਹਿਣ ਦੇ ਤੇ ਮਾਂ ਦੇ ਬਸ ਮਾਵਾਂ ਧੀਆਂ।
ਹਾਂਜੀ।
ਪਾਸਪੋਰਟ? ਕਿਵੇਂ ਬਣਵਾਇਆ, ਕਿੰਨੀ ਮੁਸ਼ਕਲ?
ਪਾਸਪੋਰਟ ਬਹੁਤ ਮੁਸ਼ਕਿਲ ਨਾਲ ਬਣਿਆ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਪਾਸਪੋਰਟ ਬਣਿਆ, ਬਹੁਤ ਜ਼ਿਆਦਾ।
ਤੇਰੇ ਰੱਬੇ ਵਸਾਂ ਦੇ ਤੂੰ ਇੱਥੇ ਤੇਰੇ ਦੇ ਲੈ ਕੇ ਰੱਖੀ।
ਬਸ।
ਹਾਂ, ਹੁਣ ਤੈਨੂੰ ਮੈਂ ਦੱਸਾਂ।
ਉਧਰ ਇਸ ਮਾਮਲੇ 'ਚ ਨੌਜਵਾਨ ਦੀ ਮਾਤਾ ਨੇ ਕਿਹਾ ਕਿ ਉਸਨੇ ਪੈਸੇ ਫੜੇ ਸੀ ਆਪਣੇ ਪੁੱਤ ਨੂੰ ਵਿਦੇਸ਼ ਭੇਜਣ ਦੇ ਲਈ। ਉਸਨੇ ਕਿਹਾ ਕਿ ਫਿਰੋਜ਼ਪੁਰ ਦੇ ਵਿੱਚ ਕਾਫੀ ਜ਼ਿਆਦਾ ਨਸ਼ਾ ਚੱਲ ਰਿਹਾ ਤੇ ਉਹ ਆਪਣੇ ਇਕਲੌਤੇ ਪੁੱਤ ਨੂੰ ਨਸ਼ੇ ਦੇ ਵਿੱਚ ਨਹੀਂ ਫਸਣ ਦੇਣਾ ਚਾਹੁੰਦੀ, ਇਸ ਕਰਕੇ ਉਹ ਵਿਦੇਸ਼ ਭੇਜ ਰਹੀ ਹੈ, ਪਰ ਉਹਨਾਂ ਦੀ ਨੂੰਹ ਦੇ ਵੱਲੋਂ ਉਸਦਾ ਪਾਸਪੋਰਟ ਪਾੜ ਦਿੱਤਾ ਗਿਆ।
ਮੇਰਾ ਮੁੰਡਾ ਇੱਕ ਡੈਡੀ ਦਾ ਸਿਰ ਤੇ ਨਹੀਂ ਹੈਗਾ। ਮੈਂ ਕੰਮ ਕਾਰ ਕਰਕੇ ਪਹਿਲਾਂ ਦੋ ਲੱਖ ਲਾ ਕੇ ਦੁਬਈ ਭੇਜਿਆ, ਉੱਥੋਂ ਆਏ ਛੱਬੀ ਤਰੀਕ ਨੂੰ ਜੀ, ਤੇ ਹੁਣ ਇਹਦੀ ਦਸਵੇਂ ਮਹੀਨੇ ਟਿਕਟ ਸੀ।
ਹੂੰ ਹੂੰ
ਮੈਂ ਚਾਰ ਲੱਖ ਭਰਿਆ, ਦੋ ਤਰੀਕ ਦੇ ਲਈ ਜਾਣਾ ਸੀ ਤੇ ਘਰ ਦੇ ਲੜਦੇ ਨੇ ਤਾਂ ਪਾਸਪੋਰਟ ਸਾਰਾ ਕੁਛ ਪਾੜਤਾ।
ਹੂੰ
ਦੱਸੋ, ਮੈਂ ਐਡੀ ਮੁਸ਼ਕਲ ਨਾਲ ਪੈਸੇ ਭਰੇ ਕਰਜ਼ਾ ਚੱਕ ਚੱਕ ਕੇ।
ਦੁਬਈ ਤੋਂ ਆਇਆ ਸੀ ਹੁਣ?
ਹਾਂਜੀ, ਦੁਬਈ ਤੋਂ ਆਏ, ਦਸ ਦਿਨ ਹੋਏ ਨੇ ਆਏ ਨੂੰ।
ਹੁਣ ਅਗਲਾ ਕਿੱਥੋਂ ਦਾ ਵੀਜ਼ਾ ਲੱਗਾ?
ਨਿਊਜ਼ੀਲੈਂਡ ਦਾ।
ਹੂੰ
ਅਗਲੇ ਦਾ ਨਿਊਜ਼ੀਲੈਂਡ ਦਾ, ਮੈਨੂੰ ਨਾਂ ਨਹੀਂ ਆਉਂਦਾ।
ਨਿਊਜ਼ੀਲੈਂਡ।
ਨਿਊਜ਼ੀਲੈਂਡ ਦਾ, ਨਿਊਜ਼ੀਲੈਂਡ ਜਾਣਾ ਸੀ ਇਹਨੇ।
ਹਾਂਜੀ ਹਾਂਜੀ।
ਤੇ ਹੁਣ ਕੀ ਹੋ ਗਿਆ ਬੰਦਾ?
ਤੇ ਘਰ ਦੀ ਨੇ ਕਰਤਾ ਸਾਰਾ ਕੁਛ, ਹੁਣ ਕੀ ਕਾਰਵਾਈ ਕੀਤੀ ਜਾਵੇ?
ਪਾਸਪੋਰਟ ਸਾਰਾ ਪਾੜਿਆ ਪਿਆ।
ਸਾਰਾ ਕੁਛ ਪਾੜਤਾ।
ਕਾਰਵਾਈ ਕੀ, ਮੈਂ ਨਹੀਂ ਜਾਣ ਦੇਣਾ ਇਹਨੂੰ ਬਸ।
ਹੂੰ
ਉਹ ਕਹਿੰਦੇ ਵੀ ਇੱਥੇ ਕਮਾ ਮੈਨੂੰ, ਇੱਥੇ ਮੋਟਾ ਕੰਮ ਕਰ। ਕੀ ਕਰੇ, ਦੋ ਨੰਬਰ ਦਾ ਕਰੇ ਇੱਥੇ ਕੰਮ?
ਹੂੰ
ਇੱਥੇ ਨਸ਼ਾ ਨਹੀਂ ਰਾ, ਮੈਂ ਨਹੀਂ ਆਦੇ ਬੱਚੇ ਨੂੰ ਰੱਖਣਾ ਨਸ਼ੇ 'ਚ।
ਨਸ਼ੇ ਕਰਕੇ ਭੇਜਿਆ ਹਾਂਜੀ।
ਹਾਂਜੀ, ਅੱਗੇ ਮੈਂ ਦੋ ਲੱਖ ਲਾ ਕੇ ਭੇਜਿਆ ਕਰਜ਼ਾ ਚੱਕ ਕੇ।
ਨਸ਼ੇ ਕਰਕੇ ਭੇਜਿਆ ਸੀ? ਨਸ਼ਾ
ਨਸ਼ੇ ਕਰਕੇ ਭੇਜਿਆ ਮੈਂ, ਕਿਉਂਕਿ ਇੱਥੇ ਮੈਂ ਨਸ਼ੇ 'ਚ ਰੱਖਾ ਉਹਦੇ ਪੁੱਤਰ ਨੂੰ। ਇੱਥੇ ਨਸ਼ਾ, ਇੱਕੋ ਮੁੰਡਾ ਹੈ।
ਇੱਕ ਹੀ ਮੁੰਡਾ? ਹੂੰ।
ਡੈਡੀ ਨਹੀਂ ਹੁੰਦਾ ਹੈਗਾ, ਦਸ ਸਾਲ ਹੋ ਗਏ ਪੂਰੇ ਹੋਏ ਨੂੰ।
ਹੂੰ।
ਮੈਂ ਭੇਜਿਆ ਮਿਹਨਤ ਕਰਕੇ, ਚਾਰ ਲੱਖ ਹੁਣ ਮੈਂ ਲਾਇਆ।
ਹੂੰ।
ਦਸਵੇਂ ਮਹੀਨੇ ਦੋ ਤਰੀਕ ਨੂੰ ਫਲੈਟ ਸੀ। ਦੇਖੋ, ਇਹਦੀ ਕਾਰਵਾਈ ਕੀਤੀ ਜਾਵੇ।
ਹੁਣ ਕੀ ਮੰਗਦੇ ਤੁਸੀਂ?
ਕਾਰਵਾਈ ਬਸ ਕਰੋ ਜੋ ਮੇਰੀ ਬਣਦੀ ਬਸ।
ਪਾਸਪੋਰਟ ਪਾੜਨ ਦੀ ਗੱਲ ਕਰਦਿਆਂ ਪਤਨੀ ਨੇ ਕਿਹਾ ਕਿ ਉਹ ਨਹੀਂ ਚਾਹੁੰਦੀ ਕਿ ਉਸ ਦਾ ਪਤੀ ਹੁਣ ਦੁਬਾਰਾ ਵਿਦੇਸ਼ ਜਾਵੇ, ਕਿਉਂਕਿ ਉਹ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ ਹੈ ਤੇ ਉਸ ਦਾ ਦਿਲ ਨਹੀਂ ਲੱਗਦਾ। ਉਸਨੇ ਕਿਹਾ ਕਿ ਇਸ ਕਰਕੇ ਉਹਨਾਂ ਦੇ ਵਿੱਚ ਅਣਬਣ ਹੋਈ ਤੇ ਉਸਦੇ ਵੱਲੋਂ ਪਾਸਪੋਰਟ ਪਾੜ ਦਿੱਤਾ ਗਿਆ।
ਕਾਰਨ ਕੀ, ਮੈਂ ਕਿਹਾ ਵੀ ਨਹੀਂ ਸਾਹਿਲ ਜਾਣਾ, ਵੀ ਡੇਢ ਸਾਲ ਅੱਗੇ ਲਾ ਆਇਆ। ਅਸੀਂ ਮਾਵਾਂ ਧੀਆਂ ਕਦੀ ਆਵਦੇ ਮਾਪਿਆਂ ਤੇ, ਕਦੀ ਇੱਥੇ, ਕਦੀ ਮਾਪਿਆਂ ਤੇ, ਕਦੀ ਇੱਥੇ।
ਹੂੰ।
ਸੱਸ ਮੇਰੀ ਕਿਹੜਾ ਘਰੇ ਰਹਿੰਦੀ, ਇਹ ਆ ਇੱਕ ਦਿਨ ਕਦੀ ਸ਼ਹਿਰ, ਕਦੀ ਕਿੱਥੇ।
ਹੂੰ। ਹੂੰ। ਤੁਸੀਂ ਪਾਸਪੋਰਟ ਪਾਸਪੋਰਟ ਪਾੜਿਆ?
ਅਸੀਂ ਦੋਵੇਂ ਮਾਵਾਂ ਧੀਆਂ ਘਰੇ। ਹਾਂਜੀ, ਮੈਂ ਪਾੜਿਆ, ਮੈਂ ਝੂਠ ਨਹੀਂ ਬੋਲਦੀ।
ਹੂੰ, ਕਿਉਂ ਪਾੜਿਆ? ਐਡੀ ਵੱਡੀ ਪ੍ਰਾਪਰਟੀ ਦਾ ਨੁਕਸਾਨ ਕੀਤਾ ਤੁਹਾਨੂੰ।
ਸਦੀ ਪਾੜਤਾ ਜਿਹੜਾ।
ਹੂੰ।
ਇੱਥੇ ਰਹਿੰਦਾ ਸੀਗਾ, ਚੱਲ ਮੇਰਾ ਮਾਮਾ ਨਹੀਂ ਹੈਗਾ, ਪੈਸਾ ਅੰਕਲ ਹੈਗਾ ਏ, ਅੰਕਲ ਪਾਉਂਦਾ ਏ ਪੈਸਾ ਧੇਲਾ, ਮਹੀਨੇ ਬਾਅਦ ਪਾਉਂਦਾ, ਪੰਜਾਹ ਹਜ਼ਾਰ ਪਾ ਤਾ, ਚਾਲੀ ਪਾ ਤਾ।
ਹੂੰ। ਹੂੰ।
ਇਹ ਵੀ ਤਾਂ ਕਮਾਉਂਦਾ ਹੀ ਏ, ਇੱਥੇ ਵੀ ਰਹਿ ਕਮਾਉਂਦਾ ਸੀ ਤੇ ਕੀ ਹੁਣ ਨਹੀਂ ਕਮਾਇਆ ਜਾਂਦਾ?
ਹੂੰ। ਹੂੰ।
ਕਮਾ ਸਕਦਾ। ਇੱਥੇ ਚਿੱਟਾ ਕਿਹੜਾ ਹੈ? ਸਾਨੂੰ ਕੋਈ ਵੇਖਦਾ ਨਹੀਂ ਚਿੱਟਾ ਇੱਥੇ ਕਿਹੜਾ ਹੈਗਾ।
ਹੂੰ। ਕੀ ਫਿਰ ਲੜਾਈ ਹੋਈ, ਕੋਈ ਗੱਲਬਾਤ ਹੋਈ ਕਦੇ?
ਗੱਲ ਕੋਈ ਨਹੀਂ ਹੋਈ, ਬਸ ਮੈਂ ਕਿਹਾ ਵੀ ਸਾਹਿਲ ਨਹੀਂ ਜਾਣਾ, ਫਿਰ ਮੈਂ ਗੁੱਸੇ 'ਚ ਇਹੀ ਪੜਨ ਮੇਰੇ ਗਲ ਪਿਆ, ਚਪੇੜਾਂ ਮਾਰੀਆਂ ਮੇਰੇ।
ਉਧਰ ਪੀੜਤ ਨੌਜਵਾਨ ਦੇ ਦੋਸਤ ਦਾ ਗੁੱਸਾ ਵੀ ਔਰਤਾਂ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆਇਆ। ਉਸਨੇ ਕਿਹਾ ਕਿ ਜੇਕਰ ਉਹ ਵਿਦੇਸ਼ ਨਹੀਂ ਜਾਣਗੇ ਤਾਂ ਪੰਜਾਬ ਦੇ ਵਿੱਚ ਰਹਿ ਕੇ ਨਸ਼ੇ ਦੀ ਦਲਦਲ ਵਿੱਚ ਫਸ ਜਾਣਗੇ ਤੇ ਫਿਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਕਰਨਗੇ। ਉਸਨੇ ਵੀ ਮੰਗ ਕੀਤੀ ਕਿ ਇਸ ਔਰਤ ਦੇ ਖਿਲਾਫ ਸਖਤ ਕਾਰਵਾਈ ਹੋਵੇ।
ਕੀ ਨਾਮ ਹੈ?
ਮੈਂ ਅਮਨ ਵਾਲਮੀਕਨ, ਫਿਰੋਜ਼ਪੁਰ ਨਿਜ਼ਾਮਦੀਨ ਬਸਤੀ ਬਲਾਕ ਪ੍ਰਧਾਨ।
ਹੂੰ।
ਆ ਮੁੰਡੇ ਨੂੰ ਲੈ ਕੇ ਆਇਆ ਸੀ, ਜੇ ਮੈਂ ਇਹਦਾ ਮਾਮਾ ਹੈ, ਮੁੰਡੇ ਨੂੰ ਲੈ ਕੇ ਆਇਆ ਸੀ ਮੈਂ ਛੱਬੀ ਤਰੀਕ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ। ਦੁਬਈ ਤੋਂ ਆਇਆ ਸੀ ਡੇਢ ਸਾਲ ਲਾ ਕੇ। ਹੁਣ ਇਹਦੀ ਨਿਊਜ਼ੀਲੈਂਡ ਦੀ ਫਲਾਈਟ ਸੀ ਅਗਲੇ ਮਹੀਨੇ ਦਸਵੇਂ ਮਹੀਨੇ ਦੋ ਤਰੀਕ ਦੀ, ਤੇ ਆ ਪਾਸਪੋਰਟ ਦੇ ਟੋਟੇ ਟੋਟੇ ਤਾਂ ਹੁਣ ਹੋ ਗਏ, ਹੁਣ ਤਾਂ ਫਲਾਈਟ ਤਾਂ ਕਿੱਥੇ ਜਾਊਗਾ ਇਹ, ਇੱਥੇ ਹੀ ਰਹਿਣਾ ਪਊਗਾ। ਤੇ ਜੇ ਮੈਨੂੰ ਸਮਝ ਨਹੀਂ ਆਉਂਦੀ, ਅੱਜ ਕੱਲ੍ਹ ਸਾਰੀਆਂ ਜਿੰਨੀਆਂ ਵੀ ਜਨਾਨੀਆਂ, ਜੇ ਕਿਸੇ ਦਾ ਜਵਾਕ ਬਾਹਰ ਜਾ ਕੇ ਕੁਝ ਕਾਮਯਾਬ ਹੋ ਜੇ ਤੇ ਉਹਦੇ 'ਚ ਇਹ ਕੀ ਚੀਜ਼ ਹੈ ਕਿ ਹਾਂ ਵੀ ਆਪਾਂ ਪਾਸਪੋਰਟ ਹੀ ਪਾੜ ਦਈਏ ਚੱਕ ਕੇ। ਜੇ ਬੰਦਾ ਜੇ ਬਾਹਰ ਜਾਊਗਾ, ਕਮਾਊਗਾ, ਫੇਰ ਹੀ ਤਾਂ ਘਰ-ਬਾਰ ਬਣਾਊਗਾ। ਜੇ ਆਪਾਂ ਇੱਥੇ ਰਵਾਂਗੇ, ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਆਪਣੇ ਫਿਰੋਜ਼ਪੁਰ 'ਚ ਹੈ, ਇਸ ਤੋਂ ਵੱਧ ਨਸ਼ਾ ਕਿਤੇ ਨਹੀਂ ਹੈ। ਕਤਲ, ਨਸ਼ਾ, ਚੋਰੀਆਂ, ਡਕੈਤੀਆਂ ਫਿਰੋਜ਼ਪੁਰ ਦੇ ਵਿੱਚ ਹੈ। ਤੇ ਜੇ ਇੱਥੇ ਰਵਾਂਗੇ ਤੇ ਇੱਥੇ ਵਰਗੇ ਬਣਾਂਗੇ। ਤੇ ਜੇ ਅਸੀਂ ਮਾੜਾ ਚੰਗਾ ਕੰਮ ਤੋਂ ਦੂਰ ਹੁੰਦੇ ਹਾਂ, ਬਾਹਰ ਜਾਂਦੇ ਹਾਂ, ਤੇ ਫਿਰ ਜ- ਜਨਾਨੀਆਂ ਨਹੀਂ ਬਾਹਰ ਜਾਣ ਦਿੰਦੀਆਂ, ਫਿਰ ਘਰ ਦੇ ਨਹੀਂ ਬਾਹਰ ਜਾਣ ਦਿੰਦੇ। ਤੇ ਤੁਸੀਂ ਇਹ ਦੱਸੋ ਜੀ ਕਿ ਆ ਫਿਰ ਬੰਦਾ ਕਰੇ ਨਾ ਕਰੇ, ਕੀ ਕਰੇ ਬੰਦਾ? ਚਿੱਟਾ ਵੇਚੇ, ਚੋਰੀ ਕਰੇ, ਕਤਲ ਕਰੇ?
ਇਹ ਕੰਮ ਚਾਹੁੰਦੀਆਂ ਜਨਾਨੀਆਂ ਇਹ ਕਰੇ ਕਿ ਬੁੜੀ ਰੱਖੇ ਕੋਈ ਹੋਰ ਦੁਖੀ ਹੋ ਕੇ ਜਨਾਨੀ ਤੋਂ। ਦੇਖੋ ਜੀ, ਇਹ ਬਣਦੀ ਕਾਰਵਾਈ ਹੈ, ਦਰਖਾਸਤ ਦਿੱਤੀ ਕੱਲਾ ਥਾਣੇ ਦੇ ਵਿੱਚ, ਆ ਬਣਦੀ ਕਾਰਵਾਈ ਹਰ ਹਾਲਤ 'ਚ ਕਰਵਾਵਾਂਗੇ ਜਿਹਦਾ ਪਾਸਪੋਰਟ ਪਾੜਿਆ, ਕਿਉਂਕਿ ਅੱਜ ਜੇ ਪਾਸਪੋਰਟ ਪਾੜਿਆ, ਕੱਲ ਨੂੰ ਹੋਰ ਡਾਕੂਮੈਂਟ ਬਹੁਤ ਸਾਰੇ ਹੈ, ਹੋਰ ਵੀ ਪਾੜ ਸਕਦੇ ਆਪਾਂ। ਤੇ ਜੇ ਆਪਾਂ ਅੱਜ ਪਾਸਪੋਰਟ ਪਾੜਿਆ ਤੇ ਬਣਦੀ ਕਾਰਵਾਈ ਤਾਂ ਪਾਸਪੋਰਟ ਦੇ ਉੱਤੇ ਹੋਣੀ ਚਾਹੀਦੀ ਹੈ।
ਪੈਸੇ ਜਿਹੜੇ ਲੱਗੇ ਦਵਾ ਦੇਗੀ ਚਾਰ ਲੱਖ?
ਤੇ ਜਿਹੜਾ ਚਾਰ ਲੱਖ ਲੱਗਿਆ ਉਹ ਤਾਂ ਮਿੱਟੀ ਹੋ ਗਿਆ, ਕਿਉਂਕਿ ਜਿਹੜੀ ਮੋਹਰ, ਜਿਹੜੀ ਸਟੰਪ ਇੱਕ ਵਾਰੀ ਲੱਗ ਗਈ ਪਾਸਪੋਰਟ ਦੇ ਉੱਤੇ, ਉਹ ਦੁਬਾਰਾ ਨਹੀਂ ਲੱਗ ਸਕਦੀ।
ਕਿੱਥੋਂ ਮਿਲੇਗਾ ਮੈਨੂੰ? ਕਰਜ਼ਾ ਚੱਕ ਚੱਕ ਕੇ ਮੈਂ।
ਕਿੱਥੋਂ ਆਇਆ ਤੇ ਕਿੱਥੇ ਜਾਣਾ?
ਹੁਣ ਇਹਨੇ ਦੁਬਈ ਤੋਂ ਆਇਆ ਸੀ, ਛੱਬੀ ਤਰੀਕ ਨੂੰ ਆਇਆ ਸੀ, ਆਵਲੀ ਛੱਬੀ ਤਰੀਕ ਨੂੰ, ਤੇ ਨਿਊਜ਼ੀਲੈਂਡ ਦਸਵੇਂ ਮਹੀਨੇ ਦੀ ਦੋ ਤਰੀਕ ਨੂੰ ਇਹਨੇ ਜਾਣਾ ਸੀ ਤੇ ਵੀਜ਼ਾ ਲੱਗਿਆ ਹੋਇਆ ਸੀ ਤੇ ਚੱਕ ਕੇ ਆਹ ਪਾੜਤਾ ਜੀ ਪਾਸਪੋਰਟ। ਹੁਣ ਜਿਹੜਾ ਇਹਦਾ ਹਰਜਾਨਾ ਉਹ ਕੌਣ ਭਰੂਗਾ? ਇਹਨੇ ਤਾਂ ਲਾਤੇ ਚੱਕ ਚੁੱਕ ਕੇ ਲੋਕਾਂ ਤੋਂ ਮੰਗ ਕੇ ਕਿ ਮੈਂ ਬਾਹਰ ਜਾ ਕੇ, ਇਸ ਆਸ 'ਚ ਕਿ ਮੈਂ ਬਾਹਰ ਜਾ ਕੇ ਲਾ ਦਾਂਗਾ, ਤੇ ਜੇ ਹੁਣ ਉਹ ਬਾਹਰ ਹੀ ਨਾ ਜਾਏਗਾ ਤੇ ਜਿਹੜੇ ਮੰਗਣ ਵਾਲੇ ਜਿਨ੍ਹਾਂ ਤੋਂ ਮੰਗੇ ਪਏ, ਉਹ ਤਾਂ ਫਿਰ ਇਹਦੇ ਘਰ ਤੋੜ ਦੇਣਗੇ ਜਿਨ੍ਹਾਂ ਦਾ ਇਹਨੇ ਕਰਜ਼ਾ ਦੇਣਾ। ਇਹ ਕੀ ਕਰੂਗਾ ਫਿਰ? ਇਹਦੇ ਤੋਂ ਸੁਸਾਈਡ ਤੋਂ ਇਲਾਵਾ ਤਾਂ ਕੁਝ ਨਹੀਂ ਹੈਗਾ। ਫਿਰ ਜਾਂ ਤਾਂ ਇਹ ਮਰੂਗਾ, ਜਾਂ ਕੁਝ ਖਾਊਗਾ, ਜਾਂ ਫਿਰ ਇਹ ਚੋਰੀਆਂ ਚਕਾਰੀਆਂ ਕਰੂਗਾ, ਜਾਂ ਫਿਰ ਇਹ ਚਿੱਟਾ ਵੇਚੂਗਾ, ਜਿੰਦੇ ਕਰਕੇ ਜਲਦੀ ਪੈਸਾ ਆਏ ਤੇ ਪੈਸਾ ਪੂਰਾ ਕਰਕੇ ਜਿੰਦੇ ਤੋਂ ਫੜਿਆ ਉਹਨੂੰ ਦਿੱਤਾ ਜਾਵੇ। ਹੁਣ ਮੰਗ ਇਹੀ ਹੈ ਜੀ, ਇਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪਾਸਪੋਰਟ ਜਿਹੜਾ ਹੈਗਾ ਸਰਕਾਰੀ ਪ੍ਰਾਪਰਟੀ ਹੈ ਤੇ ਸਰਕਾਰੀ ਪ੍ਰਾਪਰਟੀ ਨੂੰ ਕੋਈ ਵੀ ਨਹੀਂ ਪਾੜ ਸਕਦਾ। ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਇਹ ਮੋਹਰ ਲੱਗੀ ਨਾ ਟਾਈਗਰ ਮੋਹਰ, ਇਹ ਸਰਕਾਰੀ ਮੋਹਰ ਹੈ ਜੀ। ਸਰਕਾਰੀ ਮੋਹਰ ਨੂੰ ਜੇ ਕੋਈ ਐਵੇਂ ਕੋਈ ਵੀ ਪਾੜ ਦੇ ਤੇ ਫਿਰ ਕੱਲ ਨੂੰ ਤਾਂ ਕੋਈ ਵੀ ਪਾੜ ਦੂਗਾ ਪਾਸਪੋਰਟ। ਤੇ ਬੇਨਤੀ ਇਹੀ ਹੈ ਸਰਕਾਰ ਨੂੰ, ਐਸਐਚਓ ਨੂੰ ਵੀ ਇਹੀ ਬੇਨਤੀ, ਕੱਲਾਂ ਵਾਲੇ ਜਿਹਨੂੰ ਉਹਨਾਂ ਨਾਲ ਮੇਰੀ ਗੱਲ ਵੀ ਹੋਈ ਉਹਨਾਂ ਫੋਨ ਤੇ ਸਾਰੀ ਗੱਲਬਾਤ ਵੀ ਕਰਕੇ ਆਇਆ, ਮੁੰਸ਼ੀ ਨਾਲ ਵੀ ਗੱਲ ਹੋਈ ਹੈ ਕਿ ਬਣਦੀ ਕਾਰਵਾਈ ਇਹਦੇ ਤੇ ਕੱਲ ਤੱਕ ਹੋ ਜਾਣੀ ਚਾਹੀਦੀ ਹੈ, ਤੇ ਨਹੀਂ ਤਾਂ ਫਿਰ ਅਸੀਂ ਫਿਰ ਆਪਣਾ ਆਪ ਵਿਖਾਵਾਂਗੇ।
ਦੱਸਦੀ ਕਿ ਵਿਦੇਸ਼ ਜਾਣ ਦੇ ਨਾਮ ਦੇ ਉੱਤੇ ਘਰ ਦੇ ਵਿੱਚ ਕਲੇਸ਼ ਪਿਆ, ਜਿਸ ਤੋਂ ਬਾਅਦ ਪਤਨੀ ਗੁੱਸੇ ਦੇ ਵਿੱਚ ਆਈ, ਉਸ ਦੇ ਵੱਲੋਂ ਆਪਣੇ ਪਤੀ ਦਾ ਪਾਸਪੋਰਟ ਪਾੜ ਦਿੱਤਾ ਗਿਆ। ਪਤਨੀ ਨੇ ਇਲਜ਼ਾਮ ਵੀ ਲਗਾਏ ਕਿ ਉਸ ਦੇ ਪਤੀ ਦੇ ਵੱਲੋਂ ਉਸ ਦੇ ਉੱਪਰ ਹੱਥ ਚੁੱਕਿਆ ਗਿਆ। ਉਸਨੇ ਕਿਹਾ ਕਿ ਉਹ ਆਪਣੇ ਪਤੀ ਨੂੰ ਵਿਦੇਸ਼ ਨਹੀਂ ਜਾਣ ਦੇਵੇਗੀ, ਕਿਉਂਕਿ ਉਹ ਸਿਰਫ ਦਸ ਦਿਨ ਪਹਿਲਾਂ ਹੀ ਅਜੇ ਦੁਬਈ ਤੋਂ ਵਾਪਸ ਆਇਆ ਤੇ ਉਸਨੇ ਹੁਣ ਫਿਰ ਤੋਂ ਦੋ ਅਕਤੂਬਰ ਨੂੰ ਨਿਊਜ਼ੀਲੈਂਡ ਜਾਣਾ ਸੀ ਅਤੇ ਜਿਵੇਂ ਹੀ ਉਸਨੇ ਰੋਕਿਆ ਤਾਂ ਘਰ ਦੇ ਵਿੱਚ ਲੜਾਈ ਹੋਈ, ਜਿਸ ਤੋਂ ਬਾਅਦ ਉਸਦੇ ਵੱਲੋਂ ਪਾਸਪੋਰਟ ਪਾੜ ਦਿੱਤਾ ਗਿਆ। ਫਿਲਹਾਲ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ, ਇਹ ਵੇਖਣਾ ਵੀ ਲਾਜ਼ਮੀ ਹੋਵੇਗਾ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.